ਬਹੁਤ ਜਨਮ ਵਿਛਰੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵਾ, ਚਿਰ ਭਇਓ ਦਰਸ਼ਨ ਦੇਖੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾਂ। ਜੀ ਜੰਤ ਸਭ ਬਸ ਕਰ ਦੀਨੇ, ਸੇਵਕ ਸਭ ਦਰਬਾਰੇ। ਅੰਗੀਕਾਰ ਕੀਓ ਪ੍ਰਭ ਆਪਣੇ, ਭਵ ਨਿਧ ਪਾਰ ਉਤਾਰੇ। ਸੰਤਨ ਕੇ ਕਾਰਜ ਸਗਲ ਸਵਾਰੇ, ਦੀਨ ਦਿਆਲ ਕਿਰਪਾਲ ਕਿਰਪਾ ਨਿਧ ਪੂਰਨ ਖਸਮ ਹਮਾਰੇ। ਰਹਾਉ। ਆਓ ਬੈਠ ਅਦ ਸਭ ਥਾਈ, ਊਨ ਨਾ ਕਤੋ ਬਾਧਾ। ਭਗਤ ਸਿਰ ਪਾਉ ਦਿਓ ਜਨ ਆਪਣੇ, ਪ੍ਰਤਾਪ ਨਾਨਕ ਪ੍ਰਭ ਜਾਤਾ। ਆਓ ਬੈਠ ਆਦਰ ਸਭ ਥਾਈ, ਊਨ ਨਾ ਕਤੋ ਬਾਧਾ। ਭਗਤ ਸਿਰ ਪਾਉ ਦਿਓ ਜਨ ਆਪਣੇ, ਪ੍ਰਤਾਪ ਨਾਨਕ ਪ੍ਰਭ ਜਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਘੁੱਟ ਕੇ ਫੜਿਓ।
ਉਹ ਉੱਚਾ ਬਹੁਤ ਉਹ ਤਾਂ ਬਹੁਤ ਉੱਚੀ। ਮੈਂ ਤਾਂ ਇੱਕ ਦਿਨ ਬੀਂਜੋਂ ਦੇਖਿਆ, ਉਹ ਤਾਂ ਉਹ ਜ਼ਿਆਦਾ ਉੱਚਾ, ਪਤਾ ਕਿੱਦਾਂ ਬੱਚਾ ਆ, ਕੋਈ ਪੌੜੀ ਪੂੜੀ ਵਿੱਚ ਪੈਰ ਸਲਿੱਪ ਕਰ ਜਵੇ, ਉਹ ਸਾਲੀ ਸੱਟ ਚੋਟ ਲੱਗਣੀ।
ਆਹ ਠੀਕ ਆ ਛੋਟੇ ਛੋਟੇ।
ਆਹ ਆਹ ਤਾਂ ਹੀ ਲਿਆਂਦਾ ਇੱਦਾਂ। ਆਹ ਤਾਂ ਹੁਣ ਜੇ ਮੈਨੂੰ ਪਤਾ ਹੁੰਦਾ ਆਹ ਇੰਨੀ ਤੇਜ਼ ਘੁੰਮਣਾ, ਇਹ ਨਹੀਂ ਸੀ ਲਿਆਣਾ। ਇਹ ਤਾਂ ਭਰਾ ਨਿਆਣਾ ਧੱਕਾ ਧੁੱਕਾ ਮਾਰੇ ਇੱਕ ਦਿਨ, ਇੱਥੇ ਤਾਂ ਸਿਰ ਲੱਗਾ ਥੱਲੇ ਮੁੰਡੇ ਤੋਂ, ਦੂਏ ਦਿਨ ਆਇਆ ਨਹੀਂ ਉਹ।
ਉਹ ਐ ਨਹੀਂ ਮਾਰਿਆ ਹੁਣ।
ਆਹ ਆਹ ਬਹੁਤ ਵਧੀਆ ਆ, ਆਹ ਚੀਜ਼ ਬਹੁਤ ਵਧੀਆ ਆ, ਆਹ ਸੇਫ ਆ ਨਾ।
ਇਹ ਚੀਜ਼ ਇਹ ਸੇਫ ਆ। ਉਹ ਨਹੀਂ, ਉਹ ਨਹੀਂ, ਉਹ ਨਹੀਂ।
ਹਾਂ ਇਹ ਹਾਂ ਉਹ ਉਹ ਜਾ- ਉਹ ਹੈਗਾ ਜਿੱਦਾਂ ਇੱਕੋ ਜਿਹਾ ਨਿਆਣੇ ਚੜ੍ਹਨ ਉੱਤਰ ਜਾਣ।
ਇੱਦਾਂ ਆ ਬੜੇ ਬੜੇ ਆ ਆ ਆ ਮਾਨ ਹੋਣੀ ਜਿੱਦਾਂ ਆ ਬੜੇ ਬੜੇ ਆ, ਇਹ ਬੜਿਆਂ ਲਈ ਠੀਕ ਆ।
ਹਾਂ ਹਾਂ
ਮਾਂ ਗੇੜਾ ਬਹੁਤ ਹੁੰਦਾ ਏ, ਜਾਂ ਇਹਦਾ ਗੇੜਾ ਘਟਾ ਲਓ ਪੁੱਛ ਕੇ ਉਹਨਾਂ ਨੂੰ।
ਹਾਂ। ਨਾ ਨਾ, ਇਹ ਰੈਲਾ ਹੀ ਹੈ, ਏਦਾਂ ਹੀ ਚੱਲਣੇ ਇਹਦੇ ਕਿਹੜਾ ਕੋਈ।